ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਵੇਂ ਆਪਾਂ ਜਾਣਦੇ ਵੀ ਇਸ ਵਾਰ ਜਿਹੜੇ ਅਗੇਤੇ ਝੋਨੇ ਸੀ ਉਹਨਾਂ ਦੇ ਝਾੜ ਕਾਫੀ ਜ਼ਿਆਦਾ ਜਿਹੜੇ ਉਮੀਦ ਤੋਂ ਘੱਟ ਆ ਰਹੇ ਨੇ। ਤਾਂ ਇਸ ਕਰਕੇ ਜਿਹੜੇ ਕਿਸਾਨ ਵੀਰਾਂ ਨੇ ਜੇ ਝੋਨਾ ਵੱਢਣਾ ਜਾਂ ਵੱਢ ਕੇ ਮੰਡੀ ਦੇ ਵਿੱਚ ਸੁੱਟਿਆ, ਉਹ ਵੀ ਹੁਣ ਥੋੜ੍ਹਾ ਜਿਹਾ ਉਹਨਾਂ ਦੇ ਮਨ ਦੇ ਵਿੱਚ ਵੀ ਡਰ ਹੈਗਾ ਵੀ ਪਤਾ ਨਹੀਂ ਹੁਣ ਝੋਨੇ ਦਾ ਝਾੜ 60 ਮਣ ਆਊਗਾ, 65 ਮਣ ਆਊਗਾ, 70 ਆਊ, 75 ਆਊ ਜਾਂ ਕਿੰਨਾ ਆਊਗਾ। ਕਿਉਂਕਿ ਜਿੰਨੇ ਟਾਈਮ ਤੱਕ ਢੇਰੀ ਆਪਣੀ ਤੁਲਦੀ ਨਹੀਂ, ਓਨੇ ਤੱਕ ਆਪਾਂ ਝਾੜ ਕਨਫਰਮ ਨਹੀਂ ਕਰ ਸਕਦੇ। ਪਰ ਆਪਾਂ ਨੂੰ ਵੱਢਣ 'ਤੇ ਪਤਾ ਵੀ ਲੱਗ ਜਾਂਦਾ ਵੀ ਝਾੜ ਕਿੰਨਾ ਕੁ ਹੋਊਗਾ। ਵੱਢਣ 'ਤੇ ਆਪਾਂ ਤਾਂ ਨਹੀਂ ਆਪਾਂ ਨੂੰ ਕਲੀਅਰ ਹੁੰਦਾ ਵੀ, ਕਿਉਂਕਿ ਵੱਢਣ ਸਮੇਂ ਜਿਹੜਾ ਟਰਾਲਿਆਂ ਦੇ ਵਿੱਚ ਫੋਕ ਕਾਫੀ ਜ਼ਿਆਦਾ ਹੁੰਦਾ, ਕਿਉਂਕਿ ਕਈ ਮਸ਼ੀਨਾਂ ਦੇ ਵਿੱਚ ਹਵਾ ਜਿਹੜੀ ਤੇਜ਼ ਉਹਨਾਂ ਕੀਤੀ ਹੁੰਦੀ, ਯਾਨੀ ਕਿ ਜਿਹੜਾ ਫੋਗ ਹੁੰਦਾ ਥੱਲੇ ਡਿੱਗ ਪੈਂਦਾ। ਅਤੇ ਕਈਆਂ 'ਚ ਜਿਹੜੀਆਂ ਉਹ ਬਾਸਕਟਾਂ ਥੋੜ੍ਹੀ ਜਿਹੀ ਟਾਈਟ ਕਰ ਦਿੰਦੇ ਕਿ ਜਿੰਨਾ ਵੀ ਮਤਲਬ ਫੋਕ ਹੋਵੇ, ਝੋਨਾ ਹੋਵੇ, ਸਾਰਾ ਉਹ ਆਪਣਾ ਟਰਾਲਿਆਂ ਦੇ ਵਿੱਚ ਆ ਜਾਂਦਾ। ਅਤੇ ਕਿਉਂ ਇਸ ਕਰਕੇ ਆਪਾਂ ਨੂੰ ਜਿਹੜਾ ਟਰਾਲੀ ਜਾਂ ਟਰਾਲਿਆਂ ਤੋਂ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਵੀ ਆਪਣਾ ਝਾੜ ਕਿੱਥੇ ਕੁ ਹੋਊਗਾ। ਪਰ ਥੋੜ੍ਹਾ ਬਹੁਤਾ ਕਿਸਾਨ ਵੀਰਾਂ ਨੂੰ ਤਜਰਬੇ ਦੇ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ, ਪਰ ਅਸਲੀ ਝਾੜ ਆਪਾਂ ਨੂੰ ਜਿਹੜਾ ਮੰਡੀ ਜਾ ਕੇ ਦੇਖਣ ਨੂੰ ਮਿਲਦਾ। ਸੋ ਇਸੇ ਡਰ ਕਰਕੇ ਕਿਸਾਨ ਵੀਰਾਂ ਨੂੰ ਸੋਚ ਰਿਹਾ ਵੀ ਅਗੇਤੇ ਝੋਨੇ ਤਾਂ ਘੱਟ ਝਾੜ ਹੈ ਅਤੇ ਸਾਡਾ ਹੁਣ ਪਤਾ ਨਹੀਂ ਕਿੰਨਾ ਕੁ ਆਵੇਗਾ। ਅਤੇ ਉਸੇ 'ਤੇ ਅੱਜ ਆਪਾਂ ਗੱਲਬਾਤ ਕਰਨੀ ਕਿ 5 ਜੂਨ ਤੋਂ ਲੈ ਕੇ 25-30 ਜੂਨ ਤੱਕ ਜਿਹੜੇ ਝੋਨੇ ਲੱਗੇ ਉਹਨਾਂ ਦੇ ਝਾੜ ਕਿਹੜੇ ਤਰੀਕ ਵਾਲੇ ਝੋਨੇ ਜਿਹੜਾ ਚੰਗਾ ਝਾੜ ਦੇ ਸਕਦੇ ਆ, ਅਤੇ ਜਿਹੜੇ ਕਿਸਾਨ ਵੀਰਾਂ ਦੇ ਅਗੇਤੇ ਝੋਨੇ ਦੇ ਝਾੜ ਘੱਟ ਆਇਆ, ਜਿਨ੍ਹਾਂ ਦੇ ਯਾਨੀ ਕਿ ਝੋਨੇ ਤੁੱਲ ਚੁੱਕੇ ਆ, ਉਹ ਝਾੜ ਘੱਟ ਆਉਣ ਦਾ ਕਾਰਨ ਕੀ ਰਿਹਾ। ਸੋ ਪੂਰੀ ਗੱਲਬਾਤ ਕਰਦੇ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਪਤਾ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਿਹੜੇ ਕਿਸਾਨ ਵੀਰਾਂ ਨੇ ਝੋਨੇ ਅਗੇਤੇ ਲਾਏ ਸੀ ਜਾਂ ਵੱਢ ਲਏ ਆ, ਕਿਉਂਕਿ ਆਪਾਂ ਜਾਣਦੇ ਵੀ ਉਹਨਾਂ ਦੇ ਝਾੜ ਕਿਸੇ ਕਿਸਾਨ ਵੀਰ ਦਾ 60 ਮਣ ਆ ਰਿਹਾ, ਕਿਸੇ ਦਾ 65 ਮਣ ਆ ਰਿਹਾ, ਅਤੇ ਵੱਧ ਤੋਂ ਵੱਧ ਕਿਸੇ ਦਾ ਚੰਗਾ ਜਿਹੜਾ ਚੰਗਾ ਸਾਂਭ ਸੰਭਾਲ ਹੋ ਗਈ ਆ ਜਾਂ ਬਿਮਾਰੀ ਘੱਟ ਆਈ ਉਸ ਸਮੇਂ, ਤਾਂ ਉਹ ਵੱਧ ਤੋਂ ਵੱਧ 70 ਮਣ ਤੱਕ ਚਲੇ ਗਿਆ। ਅਤੇ ਓਵਰਆਲ ਜੇਕਰ ਅਗੇਤੇ ਝੋਨੇ ਦੀ, ਕਿਉਂਕਿ ਅਜੇ ਵਾਢੀ ਬਹੁਤੀ ਜ਼ਿਆਦਾ ਨਹੀਂ ਹੋਈ, 10% ਆਪਾਂ ਕਹਿ ਸਕਦੇ, 5-10% ਵਾਢੀ ਹੋਈ ਆ, ਤਾਂ ਉਹ ਤੋਂ ਆਪਾਂ ਜਿਹੜਾ 100% ਝੋਨੇ ਦੇ ਝਾੜ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਪਰ ਅਗੇਤੀਆਂ ਜਿਹੜੇ ਵੱਢੇ ਗਏ ਉਹਨਾਂ ਦਾ ਚਲੋ ਜਿਨ੍ਹਾਂ ਦਾ ਝਾੜ ਘੱਟ ਹੈਗਾ, ਉਹਦਾ ਕਾਰਨ ਵੀ ਇੱਕ ਰਿਹਾ ਵੀ ਜਿਹੜਾ ਮੌਸਮ ਦੀ ਖਰਾਬੀ, ਇੱਕ ਝਾੜ ਘੱਟ ਮੌਸਮ ਦੀ ਖਰਾਬੀ, ਅਤੇ ਦੂਜਾ ਆਇਆ ਸੀ ਜਿਹੜੀਆਂ ਬਿਮਾਰੀਆਂ ਦਾ ਅਟੈਕ। ਕਿਉਂਕਿ ਜਿਹੜੇ ਉਹ ਅਗੇਤੇ ਝੋਨੇ ਸੀ ਉਹਨਾਂ ਦਾ ਜਿਹੜਾ ਸ਼ੁਰੂਆਤ ਤੋਂ ਲੈ ਕੇ, ਯਾਨੀ ਕਿ ਗੋਭ ਸਮੇਂ ਜਦੋਂ ਮੁੰਜਰ ਨਿਕਲਦੀ ਆ ਉਦੋਂ ਤੋਂ ਲੈ ਕੇ ਹੀ ਜਿੰਨੇ ਟਾਈਮ ਤੱਕ ਦਾਣਾ ਨਹੀਂ ਝੱਲਿਆ ਓਨੇ ਟਾਈਮ ਤੱਕ ਜਿਹੜਾ 15 ਤੋਂ 20 ਦਿਨ, ਕਿਉਂਕਿ ਇਹ ਪ੍ਰੋਸੈਸ ਜਿਹੜਾ ਦਾਣਾ ਆਪਣਾ ਝੋਨਾ ਗੋਭ ਤੋਂ ਲੈ ਕੇ ਮੁੰਜਰ ਨਿਕਲਣ ਤੱਕ ਜਾਂ ਦਾਣਾ ਸਖਤ ਹੋਣ ਤੱਕ ਥੋੜ੍ਹਾ ਜਿਹਾ, ਅਤੇ 15 ਤੋਂ 20-25 ਦਿਨ ਤੱਕ ਇਹ ਸਮਾਂ ਲੈਂਦਾ ਝੋਨਾ, ਅਤੇ ਉਹਦਾ ਸਾਰਾ ਇਹ ਪ੍ਰੋਸੈਸ ਜਿਹੜਾ ਉਹ ਖਰਾਬ ਮੌਸਮ ਦੇ ਵਿੱਚ ਹੀ ਹੋਇਆ। ਧੁੱਪ ਲੱਗ ਗਈ, ਮੌਸਮ ਖਰਾਬ, ਮੀਂਹ ਪੈ ਗਈ, ਹਨੇਰੀ ਚੱਲ ਗਈ, ਉਹਦੇ ਕਾਰਨ ਜਿਹੜਾ ਦੋ ਕਾਰਨ ਬਣ ਗਏ। ਇੱਕ ਤਾਂ ਮੌਸਮ ਖਰਾਬ ਰਹਿ ਗਿਆ ਅਤੇ ਦੂਜਾ ਕਾਰਨ ਉਸੇ ਸਮੇਂ ਜਿਹੜੀਆਂ ਦੋ ਤਿੰਨ ਬਿਮਾਰੀਆਂ ਦਾ ਅਟੈਕ ਜਿਹੜਾ ਝੋਨਿਆਂ 'ਚ ਜ਼ਿਆਦਾ ਦੇਖਣ ਨੂੰ ਮਿਲਿਆ। ਪਹਿਲੇ ਨੰਬਰ 'ਤੇ BLB ਦਾ ਅਟੈਕ ਦੇਖਣ ਨੂੰ ਮਿਲ ਗਿਆ, ਦੂਜੇ ਨੰਬਰ 'ਤੇ ਬਲਾਸਟ ਅਤੇ ਤੀਜੇ ਨੰਬਰ 'ਤੇ ਸਭ ਤੋਂ ਜਿਹੜੀ ਖਤਰਨਾਕ ਬਿਮਾਰੀ ਜਿਹੜਾ ਕਾਫੀ ਜ਼ਿਆਦਾ ਝੋਨਿਆਂ ਦਾ ਝਾੜ ਘਟਾਉਣ ਦਾ ਕਾਰਨ ਬਣੀ ਅਗੇਤਿਆਂ ਦਾ, ਉਹ ਸੀ ਪੈਨੀਕਲ ਬਲਾਈਟ। ਕਿਉਂਕਿ ਪੈਨੀਕਲ ਬਲਾਈਟ ਇੱਦਾਂ ਦੀ ਹੁੰਦੀ ਕਿ ਆਪਾਂ ਨੂੰ ਜਿਹੜਾ ਹਵਾ ਚੱਲਦੀ, ਜਿਹਨੂੰ ਆਪਾਂ ਕਹਿ ਦਿੰਦੇ ਹਨੇਰ ਆ ਗਿਆ, ਝਾਂਜਾ ਵਗ ਗਿਆ, ਜਿਹਦੇ ਨਾਲ ਦਾਣੇ ਆਪਸ ਵਿੱਚ ਵੱਜ ਕੇ ਅਤੇ ਦਾਣੇ ਕਾਲੇ ਪੈ ਜਾਂਦੇ, ਫੋਕ ਬਣਦਾ। ਉਹ ਜਿਹੜੀ ਬਿਮਾਰੀ ਉਹ ਵੀ ਸੇਮ ਟੂ ਸੇਮ ਹੀ ਹੁੰਦੀ ਹੈ, ਕਿਉਂਕਿ ਜਿਹੜੇ ਕਿਸਾਨ ਵੀਰ ਜਾਣਦੇ ਉਹਨਾਂ ਨੂੰ ਤਾਂ ਚਲੋ ਪਤਾ, ਕਈ ਕਿਸਾਨਾਂ ਨੂੰ ਨਹੀਂ ਪਤਾ ਹੁੰਦਾ, ਉਹਨੂੰ ਇਹੀ ਸਮਝ ਲੈਂਦੇ ਵੀ ਮੌਸਮ ਦੀ ਖਰਾਬੀ ਆ। ਅਸਲ ਦੇ ਉਸੇ ਸਮੇਂ ਪੈਨੀਕਲ ਬਲਾਈਟ ਦਾ ਜਿਹੜਾ ਅਟੈਕ ਹੋਇਆ, ਉਹਦੇ ਨਾਲ ਜਿਹੜੇ ਦਾਣੇ ਉਹ ਪਹਿਲੀ ਗੱਲ ਤਾਂ ਅੱਧੀ ਤੋਂ ਜ਼ਿਆਦਾ ਮੁੰਜਰ, ਪੂਰੀਆਂ ਮੁੰਜਰਾਂ ਜਿਹੜੀਆਂ ਖਰਾਬ ਨਿਕਲਦੀਆਂ, ਤਾਂ ਬਹੁਤੇ ਦਾਣੇ ਜਿਹੜੇ ਉਹ ਕਾਲੇ ਪੈ ਜਾਂਦੇ ਆ, ਫੋਕ ਬਣ ਜਾਂਦੇ ਆ ਦਾਣੇ, ਜਾਣੀ ਕਿ ਉਹਦੀ ਦਾਣਾ ਪੂਰਾ ਬਣਦਾ ਹੀ ਨਹੀਂ, ਉਹ ਫੋਕਾ ਹੀ ਰਹਿ ਜਾਂਦਾ। ਤਾਂ ਉਹ ਵੀ ਕਾਰਨ ਰਿਹਾ। ਅਤੇ ਜ਼ਿਆਦਾਤਰ ਕਿਸਾਨ ਵੀਰਾਂ ਉਦੋਂ ਸਪਰੇਅ ਵੀ ਨਹੀਂ ਕੋਈ ਕੀਤੀ, ਕਿਉਂਕਿ ਉਹ ਸੋਚਦੇ ਰਹੇ ਵੀ ਸ਼ਾਇਦ ਇਹ ਜਿਹੜਾ ਮੌਸਮ ਦੀ ਖਰਾਬੀ ਕਾਰਨ ਹੋਇਆ, ਕਿਉਂਕਿ ਸੇਮ ਟੂ ਸੇਮ ਉਹਨਾਂ ਦੇ ਜਿਹੜੇ ਲੱਛਣ ਸੇਮ ਟੂ ਸੇਮ ਹੀ ਹੁੰਦੇ ਆ। ਪੈਨੀਕਲ ਬਲਾਈਟ ਦਾ ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਜਿਹੜੇ ਆਪਾਂ ਥੱਲੇ ਜਿੱਥੋਂ ਮੁੰਜਰ ਨਿਕਲਦੀ ਆ ਜਾਂ ਸ਼ਾਖਾ ਹੁੰਦੀ ਆ, ਉਹਦੇ ਜੇਕਰ ਦਾਗ ਵੇਹਣੇ ਆਪਾਂ, ਉੱਥੋਂ ਪਤਾ ਲੱਗਦਾ ਕਿ ਆਪਣੇ ਪੈਨੀਕਲ ਬਲਾਈਟ ਦਾ ਅਟੈਕ ਆ। ਕਿਉਂਕਿ ਇਹ ਜਿਹੜੀ ਬਿਮਾਰੀ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾਈਆਂ ਸੀ ਵੀ ਇਸ ਬਿਮਾਰੀ ਦਾ ਅਟੈਕ ਕਾਫੀ ਜ਼ਿਆਦਾ ਹੋ ਗਿਆ। ਤਾਂ ਜਿਹੜੇ ਕਿਸਾਨ ਵੀਰਾਂ ਨੇ ਜੇ ਤੁਹਾਨੂੰ ਦਿੱਕਤ ਆ ਰਹੀ ਤਾਂ ਸਪਰੇਅ ਇੱਕ ਜਾਂ ਦੋ ਸਪਰੇਅ, ਕਿਉਂਕਿ ਪੈਨੀਕਲ ਬਲਾਈਟ ਦੀ ਆਪਾਂ ਨੂੰ ਦੋ ਸਪਰੇਆਂ ਕਰਨੀਆਂ ਪੈਂਦੀਆਂ। ਕਈ ਕਿਸਾਨ ਵੀਰਾਂ ਨੇ ਸਪਰੇਅ ਉੱਕਾ ਹੀ ਨਹੀਂ ਕੀਤੀ ਇੱਕ, ਜਾਂ ਕਿਸਾਨ ਵੀਰਾਂ ਨੇ ਇੱਕ ਅੱਧੀ ਕੀਤੀ ਹੈ ਤਾਂ ਉਹ ਦੁਬਾਰਾ ਫੇਰ ਅਟੈਕ ਹੋ ਜਾਂਦਾ। ਉਹਦੇ ਕਾਰਨ ਵੀ ਜਿਹੜਾ ਆਪਾਂ ਨੂੰ ਇਹ ਦਿੱਕਤ ਦੇਖਣ ਨੂੰ ਮਿਲੀ ਅਤੇ ਜਿਹੜਾ ਫੋਕ ਦੀ ਸਮੱਸਿਆ ਵੱਧ ਗਈ ਹੈ, ਕਿਉਂਕਿ ਇਹ ਫੋਕ ਜ਼ਿਆਦਾ ਹੋਣ ਕਾਰਨ ਹੀ ਜਿਹੜਾ ਝੋਨੇ ਦਾ ਝਾੜ ਘਟਿਆ। ਇਹ ਨਹੀਂ ਕਿ ਮੁੰਜਰ 'ਚ ਦਾਣੇ ਘੱਟ ਪਏ ਜਾਂ ਦਾਣਿਆਂ ਦੀ ਗਿਣਤੀ ਘੱਟ ਗਈ ਆ। ਦਾਣਿਆਂ ਦੀ ਜਾਣੀ ਕਿ ਉਹ ਜਿਹੜੀ ਛਿਲਕਾ ਸੀ, ਛਿਲਕਾ ਤਾਂ ਬਿਲਕੁਲ ਜਿੰਨੇ ਦਾਣੇ ਬੰਨੇ ਸੀ ਉਹ ਪੂਰਾ ਬਰਾਬਰ ਹੀ ਮੁੰਜਰਾਂ 'ਚ ਪਿਆ, ਮੁੰਜਰ ਦਾ ਵਿੱਚ ਉਹ ਚੀਜ਼ ਦਾ ਫਰਕ ਨਹੀਂ ਪਿਆ। ਝਾੜ ਦਾ ਫਰਕ ਸਿਰਫ ਪਿਆ ਕਿ ਫੋਕ ਹੀ ਜ਼ਿਆਦਾ ਬਣ ਗਿਆ, ਦਾਣੇ ਜਿਹੜੇ ਹੌਲੇ ਪੈ ਗਏ ਆ, ਕੁਆਲਿਟੀ 'ਚ ਫਰਕ ਪੈ ਗਿਆ। ਇਹੀ ਕਾਰਨ ਜਿਹੜਾ ਝਾੜ ਘੱਟ ਆਉਣ ਦਾ ਕਾਰਨ ਰਿਹਾ। ਅਤੇ ਹੁਣ ਜ਼ਿਆਦਾਤਰ ਇਹਨਾਂ ਜਦੋਂ ਹੁਣ ਆਪਾਂ ਝਾੜ ਦੇਖਦੇ ਹਾਂ ਅਤੇ ਆਪਣੇ ਮਨ ਦੇ ਵਿੱਚ ਹਰ ਇੱਕ ਕਿਸਾਨ ਦੇ ਕਿਉਂਕਿ ਡਰ ਹੁੰਦਾ ਹੀ ਆ, ਹਰ ਇੱਕ ਨੇ ਆਪਣੀ ਜਿਹੜੀ ਫਸਲ ਆ ਪੁੱਤਾਂ ਵਾਂਗੂ ਪਾਲੀ ਹੁੰਦੀ, ਕਾਫੀ ਜ਼ਿਆਦਾ ਖਰਚਾ ਕੀਤਾ, ਮਿਹਨਤ ਕੀਤੀ ਅਤੇ ਡਰ ਆਪਣੇ ਹੁੰਦਾ ਹੀ ਆ। ਇਹ ਨਹੀਂ ਕਿ ਮੇਰੇ ਨਹੀਂ ਅਤੇ ਤੁਹਾਡੇ ਜ਼ਿਆਦਾ, ਹਰ ਇੱਕ ਕਿਸਾਨ ਦੇ ਮੇਰੇ ਮਨ 'ਚ ਵੀ ਇਹੀ ਡਰ ਹੁੰਦਾ, ਹਰ ਇੱਕ ਕਿਸਾਨ ਵੀਰ ਦੇ ਇਹੀ ਮਨ 'ਚ ਡਰ ਹੁੰਦਾ ਬਈ ਪਤਾ ਨਹੀਂ ਹੁਣ ਮੇਰਾ ਝਾੜ ਕਿੰਨਾ ਆਊਗਾ, 60, 65, 70, 75 ਕਿੰਨਾ ਕੁ ਆਊਗਾ, ਕਿਉਂਕਿ ਅਗੇਤਿਆਂ ਦਾ ਤਾਂ ਬਹੁਤ ਘੱਟ ਆ ਰਿਹਾ। ਅਤੇ ਜਿਹੜੇ ਕਿਸਾਨ ਵੀਰ ਨੇ 5 ਜੂਨ ਤੋਂ ਲੈ ਕੇ 25-30 ਜੂਨ ਤੱਕ ਜਿਹੜੇ ਝੋਨੇ ਦੀ ਲਵਾਈ ਕੀਤੀ ਆ, ਉਹਨਾਂ ਦੇ ਹੁਣ ਇਹੀ ਕਿਸਾਨ ਵੀਰਾਂ ਦਾ ਕਿ ਮੇਰਾ ਇੰਨੀ ਤਰੀਕ ਨੂੰ ਅਤੇ ਮੇਰਾ ਪਤਾ ਨਹੀਂ ਕਿੰਨਾ ਝਾੜ ਆਊ, ਕਿੰਨਾ ਨਹੀਂ ਆਊਗਾ। ਤਾਂ ਅਸਲ ਦੇ ਵਿੱਚ ਕਿਸਾਨ ਭਰਾਵੋ, ਇਸ ਵਾਰ ਜਿਹੜਾ ਮੌਸਮ ਦੇ ਅਕੋਰਡਿੰਗ ਆਪਾਂ ਕਹਿ ਰਹੇ ਹਾਂ ਵੀ ਇਸ ਵਾਰ ਜਿਹੜੇ ਕਿਸਾਨ ਵੀਰਾਂ ਨੇ ਲਗਭਗ 10 ਕੁ ਜੂਨ ਤੋਂ ਬਾਅਦ ਜਿਹੜੇ ਝੋਨੇ ਦੀ ਬਿਜਾਈ ਕੀਤੀ ਆ, ਯਾਨੀ ਕਿ 12 13 ਤੋਂ ਲੈ ਕੇ ਤੇ 20 22 25 ਤੱਕ ਜਿਹੜੇ ਝੋਨੇ ਦੀ ਲਵਾਈ ਹੋਈ, ਇਹਨਾਂ ਝੋਨਿਆਂ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਫੋਕ ਆ ਉਹ ਘੱਟ ਬਣੇਗਾ, ਘੱਟ ਬਣਿਆ ਹੈ, ਕਿਉਂਕਿ ਇਹ ਝੋਨੇ ਦੇ ਜਦੋਂ ਨਸਾਰਾ ਮੌਸਮ ਤੋਂ, ਯਾਨੀ ਜਿਹੜਾ ਝੋਨੇ ਦਾ ਪਕਾ ਉਹ ਖਰਾਬ ਮੌਸਮ ਤੋਂ ਬਾਅਦ ਜਾ ਕੇ ਹੋਇਆ, ਤਾਂ ਉਹਦੇ ਕਾਰਨ ਦਾਣੇ ਦੀ ਕੁਆਲਿਟੀ ਵੀ ਉਹਦੇ ਵਿੱਚ ਚਮਕ ਵੀ ਦਾਣਿਆਂ 'ਚ ਦਿਖ ਰਹੀ ਆ ਅਤੇ ਦਾਗੀ ਦਾਣੇ ਬਹੁਤ ਘੱਟ ਦਿਖ ਰਹੇ ਆ। ਹਾਲਾਂਕਿ ਕਈ ਜਗ੍ਹਾ 'ਤੇ ਹਲਦੀ ਰੋਗ ਦੀ ਕਿਸਾਨ ਵੀਰਾਂ ਨੂੰ ਦਿੱਕਤ ਆਈ ਵੀ ਹਲਦੀ ਰੋਗ ਕਾਫੀ ਜ਼ਿਆਦਾ ਜਿਹੜਾ ਲੇਟ ਝੋਨਿਆਂ 'ਚ ਹਲਦੀ ਰੋਗ ਨੇ ਵੀ ਕਾਫੀ ਜ਼ਿਆਦਾ ਨੁਕਸਾਨ ਕੀਤਾ, ਕਿਉਂਕਿ ਇਸ ਵਾਰ ਜਿਹੜਾ ਇਹ ਸਾਲ ਆ ਇਹ ਕਾਫੀ ਕੋਈ ਚੰਗਾ ਨਹੀਂ ਆਪਾਂ ਕਹਿ ਸਕਦੇ ਕਿਸਾਨ ਵੀਰਾਂ ਵਾਸਤੇ, ਕਿਉਂਕਿ ਪਹਿਲਾਂ ਤਾਂ ਹੜ੍ਹਾਂ ਨੇ ਕਾਫੀ ਨੁਕਸਾਨ ਕਰ ਦਿੱਤਾ ਅਤੇ ਹੁਣ ਉਸ ਤੋਂ ਬਾਅਦ ਜਿਹੜਾ ਮੌਸਮ 20 ਤੋਂ 25 ਦਿਨ ਖਰਾਬ ਰਹਿ ਗਿਆ, ਉਹਦੇ ਵਿੱਚ ਜਿਹੜੀਆਂ ਬਿਮਾਰੀਆਂ ਦਾ ਅਟੈਕ ਹੋ ਗਿਆ ਉਹਦੇ ਨਾਲ ਵੀ, ਅਤੇ ਹੁਣ ਜਿਹੜਾ ਝੋਨੇ ਦੀ ਵਾਢੀ ਹੁਣ ਕੰਪਲੀਟ ਹੋਣੀ ਆ, ਤਾਂ ਹੁਣ ਕਾਫੀ ਜ਼ਿਆਦਾ ਫੇਰ ਜਿਹੜਾ ਮੌਸਮ ਖਰਾਬ ਰਹਿ ਗਿਆ ਅਤੇ ਬਹੁਤੇ ਕਿਸਾਨਾਂ ਨੇ ਜਿਹੜੀ ਬਾਸਮਤੀ ਆ ਉਹ ਵੀ ਡਿੱਗ ਗਈ ਆ, ਝੋਨੇ ਵੀ ਡਿੱਗ ਗਏ ਆ, ਤਾਂ ਉਹਦੇ ਕਾਰਨ ਵੀ ਕਈ ਕਿਸਾਨ ਵੀਰਾਂ ਜਿਹੜਾ ਝਾੜ ਘੱਟ ਸਕਦਾ, ਕਿਉਂਕਿ ਜ਼ਿਆਦਾ ਝੋਨਾ ਜਿਹੜਾ ਡਿੱਗ ਜਾਂਦਾ ਉਹਦਾ ਵੀ ਝਾੜ ਘਟਦਾ। ਉਹਦੇ ਆਪਾਂ ਅੱਗੇ ਵੀਡੀਓ ਬਣਾਉਣੇ ਵੀ ਕਿਹੜੇ ਝੋਨੇ ਦਾ ਝਾੜ ਘਟੂਗਾ, ਕਿਹੜੇ ਝੋਨੇ 'ਤੇ ਨਹੀਂ ਫਰਕ ਪਊਗਾ, ਉਹ 'ਤੇ ਆਉਣ ਵਾਲੇ ਦਿਨਾਂ 'ਚ ਆਪਾਂ ਇੱਕ ਦੋ ਦਿਨਾਂ 'ਚ ਵੀਡੀਓ ਪਾ ਦਿਆਂਗੇ। ਬਾਕੀ ਕਿਸਾਨ ਭਰਾਵੋ, ਜੇਕਰ ਤੁਹਾਡੇ ਲੇਟ ਝੋਨੇ ਦੇ ਵਿੱਚ ਹਲਦੀ ਰੋਗ ਬਹੁਤਾ ਜ਼ਿਆਦਾ ਨਹੀਂ ਹੈਗਾ, ਨੋਰਮਲ ਹੈਗਾ, ਤਾਂ ਕੋਈ ਚੱਕਰ ਨਹੀਂ, ਕਿਉਂਕਿ ਕਿਸਾਨ ਹਲਦੀ ਰੋਗ ਤੋਂ ਬਹੁਤ ਡਰਦੇ ਵੀ ਸ਼ਾਇਦ ਕਿੰਨਾ ਕੁ ਨੁਕਸਾਨ ਕਰੂ। ਪਰ ਜੇਕਰ ਤੁਹਾਨੂੰ ਲੱਗਦਾ ਵੀ ਹਰ ਇੱਕ ਝੋਨੇ ਦੀ ਹਰ ਇੱਕ ਮੁੰਜਰ 'ਤੇ ਹੀ ਹਲਦੀ ਰੋਗ ਦੀ ਡੋਡੀ ਹੈਗੀ, ਤਾਂ ਫਿਰ ਕਿਤੇ ਨਾ ਕਿਤੇ ਤੁਹਾਡੇ ਝਾੜ ਦੇ ਵਿੱਚ ਫਰਕ ਪੈ ਸਕਦਾ। ਪਰ ਜੇਕਰ ਤੁਹਾਨੂੰ ਲੱਗਦਾ ਵੀ ਕਿਤੇ ਕਿਤੇ ਮੰਨ ਲਓ ਇੱਕ ਬੂਟੇ ਦੇ ਵਿੱਚ ਇੱਕ ਮੁੰਜਰ 'ਚ ਹੀ ਆ, ਤਾਂ ਫਿਰ ਕੋਈ ਬਹੁਤਾ ਜ਼ਿਆਦਾ ਪ੍ਰਭਾਵ ਇਸ ਚੀਜ਼ ਦਾ ਨਹੀਂ ਪੈਂਦਾ ਅਤੇ ਆਪਣਾ ਝਾੜ ਨਹੀਂ ਘਟਦਾ। ਹਲਦੀ ਰੋਗ ਵੀ ਝਾੜ ਉਦੋਂ ਘਟਾਉਂਦੀ ਆ ਕਿ ਉਹ ਜਿਹੜਾ ਡੋਡੀ ਵਾਲਾ ਤਾਂ ਇੱਕੋ ਦਾਣਾ ਆਪਣੇ ਹੁੰਦਾ, ਬਾਕੀ ਜਿਹੜਾ ਉਹਦਾ ਪਾਊਡਰ ਜਿਹਾ ਉੱਡ ਕੇ ਦੂਜਿਆਂ ਦਾਣਿਆਂ ਦੇ ਉੱਪਰ ਪੈ ਜਾਂਦਾ, ਤਾਂ ਉਹ ਜਿਹੜੇ ਦਾਣਿਆਂ ਦੀ ਇੱਕ ਤਾਂ ਕੁਆਲਿਟੀ ਖਰਾਬ ਹੋ ਜਾਂਦੀ, ਦੂਜੇ ਨੰਬਰ ਜਿਹਦੇ ਉੱਤੇ ਉਹ ਹਲਦੀ ਰੋਗ ਦਾ ਜਿਹੜਾ ਪਾਊਡਰ ਜਿਹਾ ਹਲਦੀ ਵਾਲਾ ਪੈ ਗਿਆ, ਉਹ ਦਾਣਿਆਂ ਦਾ ਜਿਹੜਾ ਵਜ਼ਨ ਘਟਦਾ, ਇਸੇ ਕਾਰਨ ਜਿਹੜਾ ਉਹ ਜਿਹੜਾ ਫੋਕ ਬਣਦਾ। ਅਤੇ ਇੱਥੇ ਕਿਸਾਨ ਭਰਾ ਇੱਕ ਗੱਲ ਜ਼ਰੂਰ ਤੁਹਾਨੂੰ ਮੈਂ ਨੋਟ ਕਰ ਲਿਓ, ਜਦੋਂ ਮੰਡੀਆਂ 'ਚ ਇਸ ਵਾਰ ਪੱਖਾ ਲੱਗਣਾ, ਕਿਉਂਕਿ ਇਸ ਵਾਰ ਦਾਣੇ ਥੋੜ੍ਹੇ ਜਿਹੇ ਹੌਲੇ ਪਏ ਅਤੇ ਜਦੋਂ ਪੱਖਾ ਲੱਗਦਾ ਤਾਂ ਉਹ ਲੇਬਰ ਕੀ ਕਰਦੀ ਵੀ ਪੱਖੇ ਦੀ ਜਿਹੜੀ ਉੱਪਰੋਂ ਨਾ ਜਿਹੜਾ ਹੌਲਾ ਦਾਣਾ ਜ਼ਿਆਦਾ ਬਾਹਰ ਨਿਕਲ ਜੇ, ਉਹਨੂੰ ਕੱਢਣ ਦੀ ਮਾਰੀ ਜਿਹੜਾ ਉਹਦਾ ਮੂੰਹ ਪੱਖੇ ਦਾ ਹੁੰਦਾ ਉਹ ਥੋੜ੍ਹਾ ਜਿਹਾ ਭੀੜਾ ਕਰ ਦਿੰਦੀ ਆ, ਥੋੜ੍ਹਾ ਜਿਹਾ ਟਾਈਟ ਕਰ ਦਿੰਦੇ ਕਿ ਦਾਣੇ ਥੋੜ੍ਹੇ ਥੋੜ੍ਹੇ ਡਿੱਗਣ, ਤਾਂ ਉਹ ਜਿਹੜਾ ਹੌਲਾ ਦਾਣਾ ਹੁੰਦਾ ਕਾਫੀ ਜ਼ਿਆਦਾ ਜਿਹੜਾ ਫੋਕ 'ਚ ਦਾਣੇ ਜਿਹੜੇ ਝੋਨੇ ਦੇ ਚਲੇ ਜਾਂਦੇ ਆ। ਅਤੇ ਉੱਥੇ ਤੁਸੀਂ ਥੋੜ੍ਹਾ ਨਿਗਰਾਨੀ ਰੱਖਣੀ ਆ, ਭਾਵੇਂ ਤੁਸੀਂ ਆਪ ਉਹਦਾ ਗਲ ਖੁੱਲ੍ਹਾ ਕਰ ਦਿਓ ਪੱਖੇ ਦਾ, ਕਿ ਜਿਹੜਾ ਦਾਣੇ ਆ ਜਲਦੀ ਥੱਲੇ ਡਿੱਗਣ ਅਤੇ ਜ਼ਿਆਦਾ ਉੱਪਰੋਂ ਖੁੱਲ੍ਹਾ ਹੋਣਾ ਚਾਹੀਦਾ। ਉੱਪਰ ਵੱਲੋਂ ਤੁਸੀਂ ਦੇਖ ਲਿਓ ਅਤੇ ਉਹ ਸਾਈਡਾਂ ਦੇ ਸਾਈਡ 'ਤੇ ਲੱਗਾ ਹੁੰਦਾ, ਉਹਨੂੰ ਘੁਮਾ ਲਿਓ। ਬਹੁਤੇ ਕਿਸਾਨ ਵੀਰ ਜਾਣਦੇ ਆ। ਆਪਾਂ ਤਾਂ ਇੱਦਾਂ ਕਰਦੇ ਨੇ ਵੀ ਜੇਕਰ ਇੱਦਾਂ ਲੱਗਦਾ ਆਪਾਂ ਨੂੰ ਕੋਈ ਉਹਨਾਂ ਟਾਈਟ ਕੀਤਾ ਅਤੇ ਆਪਾਂ ਆਪ ਖੁਦ ਕਰ ਦਈਦਾ ਹੁੰਦਾ। ਤਾਂ ਇਸ ਚੀਜ਼ ਨੂੰ ਥੋੜ੍ਹਾ ਨਿਗਰਾਨੀ ਰੱਖੋ, ਨਹੀਂ ਤਾਂ ਜਿਹੜਾ ਬਹੁਤਾ ਜ਼ਿਆਦਾ ਤੁਹਾਡੇ ਦਾਣੇ ਜਿਹੜੇ ਫੋਕ 'ਚੋਂ ਨਾ ਕੱਢਦੇ ਨੇ, ਉੱਥੇ ਵੀ ਤੁਹਾਡਾ 2-4 ਕੁਆਂਟਲ ਦਾ ਜਿਹੜਾ ਨੁਕਸਾਨ ਲੇਬਰ ਕਰ ਦਿੰਦੀ, ਇਸ ਚੀਜ਼ ਦਾ ਵੀ ਧਿਆਨ ਰੱਖਣਾ। ਅਤੇ ਬਾਕੀ ਕਿਸਾਨ ਵੀਰ, ਜਿਹੜੇ ਆਉਣ ਵਾਲੇ ਹੁਣ ਝੋਨੇ ਤੁਸੀਂ ਵੱਢਣੇ ਆ 10-12 ਜੂਨ ਤੋਂ ਲੈ ਜਿਹੜੇ ਲਵਾਈ ਹੋਈ ਆ 20-22 ਜੂਨ ਤੱਕ, 25 ਤੱਕ ਇਹ ਝੋਨੇ ਤੁਹਾਨੂੰ ਜਿਹੜਾ ਇੱਕ ਬਿਮਾਰੀ ਦਾ ਅਟੈਕ ਤੁਹਾਡੇ ਖੇਤ 'ਚ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ ਤਾਂ ਬਹੁਤ ਚੰਗਾ ਤੇ ਵਧੀਆ ਝਾੜ ਦੇ। ਇਹ ਨਹੀਂ ਮੈਂ ਤੁਹਾਨੂੰ ਕਹਿੰਦਾ ਵੀ 100 ਮਣ ਹੀ ਤੁਹਾਡਾ ਝਾੜ ਆ ਜਾਊਗਾ, ਪਰ ਫਿਰ ਵੀ ਜਿਹੜਾ 80 85 ਮਣ ਤੱਕ ਤੁਹਾਡੇ ਜਿਹੜੇ ਝੋਨੇ 90 ਤੱਕ ਜਾ ਸਕਦੇ ਜਿਹੜੇ ਜੇਕਰ ਤੁਹਾਡੇ ਵਧੀਆ ਸਾਂਭ ਸੰਭਾਲ ਹੋਈ ਤੇ ਬਿਮਾਰੀ ਤੋਂ ਅਟੈਕ ਤੋਂ ਬਚੇ ਆ। ਸੋ ਹੋਰ ਕੋਈ ਜਾਣਕਾਰੀ ਤੁਸੀਂ ਵੀਡੀਓ ਦੇ ਮੈਸੇਜ ਕਰ ਸਕਦੇ ਜੇ। ਸੋ ਬਹੁਤ ਬਹੁਤ ਧੰਨਵਾਦ।